नाम सज्जन।
ਹਾਂਜੀ, ਕਿੱਥੇ ਦੇ ਰਹਿਣ ਵਾਲੇ?
ग्रेटर नोएडा।
ਹੈਂਜੀ?
ग्रेटर नोएडा।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਸਵੇਰੇ ਆਏ ਹੋ?
मैं जी वहाँ खड़ा सी।
ਹਾਂਜੀ।
तीन बंदे आए बाइक पे।
ਹਾਂਜੀ।
उन्होंने कुछ चलाया।
ਹਾਂਜੀ।
फट दे ना आवाज आई।
ਹਾਂ।
फट दे ना आवाज आई, उसके बाद कट मेरे को हाथ से दर्द हुआ।
ਹੂੰ।
मैंने एक को आवाज मारी, मैं भाई मेरे हाथ में लग गई, लग गई, लग गई। तो वहाँ एक भाई आया, उसने मेरा हाथ पकड़ा, गाड़ी में लेके आ गया।
ਹੂੰ।
बस यही पता है।
कितनी मतलब कि गोलियां चलाई उन्होंने?
हाँ जी।
कितने आदमी थे, कितनी गोलियां चलाई उन्होंने?
जी, एक बाइक पे तीन जने थे, बस इतनी पता है।
ਕੀ ਮਾਮਲਾ ਕੀ ਜਿਹੜਾ ਇੱਕ ਲੋਕ ਅੱਗੇ ਆਏ ਆ?
ਇੱਕ ਇਨਫੋਰਮੇਸ਼ਨ ਮਿਲੀ ਸੀ ਜੀ ਅਰਲੀ ਮਾਰਨਿੰਗ, ਜਿਹੜਾ ਇੱਧਰ ਲਾਅ ਗੇਟ ਏਰੀਆ ਦੇ ਵਿੱਚ ਕੁਝ ਲੜਕੇ ਜਿਹੜੇ ਪੀਜੀ 'ਚ ਰਹਿੰਦੇ ਨੇ, ਉਹਨਾਂ ਦੀ ਆਪਸ ਦੇ ਵਿੱਚ ਲੜਾਈ ਹੋਈ ਹੈ। ਮੌਕੇ ਤੇ ਆਪਣੀ ਪੁਲਿਸ ਪਾਰਟੀ ਸਾਰੀਆਂ ਆਈਆਂ। ਇੱਥੋਂ ਅਸੀਂ ਸੱਤ ਅੱਠ ਬੰਦੇ ਜਿਹੜੇ ਹੈ ਉਹ ਰਾਉਂਡ ਅਪ ਕੀਤੇ ਹੈਗੇ ਆ। We are registering the case ਤੇ ਉਸ ਤੋਂ ਬਾਅਦ ਤੁਹਾਨੂੰ ਅਪਡੇਟ ਦਿੰਦੇ ਆ ਔਰ ਸਾਡੀ ਪੁਲਿਸ ਪਾਰਟੀਜ਼ ਡਿਪਿਊਟਡ ਨੇ ਆਲਰੇਡੀ।
ਮੈਡਮ, ਕੋਈ ਖੋਲ ਵਗੈਰਾ ਬਰਾਮਦ ਹੋਇਆ ਕੋਈ?
ਵੈਰੀਫਾਈ ਕਰ ਰਹੇ ਹਾਂ ਜੀ। ਹਾਂਜੀ, ਇੱਕ ਫਾਇਰਿੰਗ ਰਿਪੋਰਟ ਹੋਈ ਹੈ ਤੇ ਕੁਝ ਸਾਨੂੰ ਅ, ਖੋਲ ਮਿਲੇ ਹੈ ਔਰ ਅਸੀਂ ਬੰਦੇ ਕਾਫੀ ਸਾਰੇ ਰਾਉਂਡ ਅਪ ਕਰ ਲਏ, ਸੱਤ ਅੱਠ ਬੰਦੇ ਰਾਉਂਡ ਅਪ ਕਰ ਲਏ ਹੈਗੇ ਆ ਔਰ ਪੁਲਿਸ ਪਾਰਟੀਜ਼ ਡਿਪਿਊਟਡ ਨੇ already. We are registering the case.